ਕਿਹੜੇ ਪਿੰਡ ਦੇ ਜੇ ਸਾਰੇ ਤਦਲਿਆਂ ਦੇ ਹਾਂਜੀ ਦੰਕਾ ਲਾ ਕਿਹੜਾ ਵਾ ਹੁਣ ਮੇਰੀ ਗੱਲ ਸੁਣ ਲੋ ਮਹੀਨੇ ਤੱਕ ਹੋਏ ਨਾ ਰੈਡੀ ਕੰਮ ਆਪਣਾ ਉੱਥੇ ਖਾੜੇ ਦਾ ਪਟਕਾ ਆਇਆ ਕਰਨਾ ਸਾਰਿਆਂ ਨੇ ਆਇਆ ਕਰੋਗੇ ਕਿ ਨਹੀਂ ਆਇਆ ਲਿਆਂਗੇ ਮਿਹਨਤ ਲਾਉਣ ਹਾਂਜੀ ਪਲਵਾਨ ਬੰਨਾ ਵਾ ਹਾਂਜੀ ਸਾਰਿਆਂ ਨੇ ਹਾਂਜੀ ਉੱਥੇ ਤੁਹਾਨੂੰ ਰਗੜਾ ਵੀ ਪਿਆ ਕਰਾਂਗੇ ਗਰੀਆਂ ਦਾ ਤੇ ਮਿਹਨਤ ਲਾਉਣੀ ਪਣੀ ਜੇ ਹਾਂਜੀ ਪਰ ਮੈਂ ਡੰਡਾ ਰੱਖਣਾ ਨਿਗਾਹ ਆ ਪਰ ਨਾਵਾਂ ਦਾਖਲਾ ਹੋਣਾ ਜੇ ਉੱਥੇ ਜਿਤਨਾ ਰਜਿਸਟਰ ਤੇ ਆਪਾਂ ਸਕੂਲੇ ਨਹੀਂ ਜਾਂਦੇ ਪੀ ਜਿਤਨਾ ਹਾਜ਼ਰੀ ਲੱਗਦੀ ਐ ਫਿਰ ਤੁਹਾਡੀ ਹਾਜ਼ਰੀ ਲਗਾਇਆ ਕਰਨੀ ਉਥੇ ਕਿ ਜਿਹੜਾ ਨਾਂ ਆਇਆ ਤੇ ਉਹਨੂੰ ਅਰਜੀ ਵੀ ਦੇਣੀ ਪੈਣੀ ਆ ਕਿ ਕੱਲ ਨੂੰ ਮੈਂ ਨਹੀਂ ਹੋਣਾ ਮੈਂ ਵਿਆਹ ਜਾਣਾ ਇਦਾਂ ਜਾਣਾ ਉਹ ਫਿਰ ਅਰਜੀ ਕਿਦਾਂ ਲਿਖਣੀ ਆ ਪਲਵਾਨ ਜੀ ਮੇਰੇ ਤੋਂ ਨਹੀਂ ਆਇਆ ਜਣਾ ਮੈਂ ਇੱਥੇ ਜਾਣਾ ਠੀਕ ਐ ਇਦਾਂ ਤੁਹਾਡੇ ਨਾਵਾਂ ਹੀ ਦਾਖਲ ਕਰਨੇ ਮੈਂ ਖਸਾ ਦਾ ਉਥੇ ਪੱਕਾ ਫਿਰ ਤੁਹਾਨੂੰ ਬਣਾਵਾਂਗੇ ਪਲਵਾਨ ਠੀਕ ਐ ਹਾਂਜੀ ਬਸ ਵੈਰੀ ਗੁੱਡ ਦੋਵਾਂ ਮਹੀਨਾ ਤੱਕ ਹੋਏ ਨਾ ਰੈਡੀ ਕਮ ਫਿਰ ਨਾਂ ਦੱਸ ਦੋ ਹੁਣ ਖੱਟੇ ਵਾਲੇ ਪਰਨੇ ਵਾਲੇ ਤੋਂ ਨਾਂ ਸ਼ੁਰੂ ਤੂੰ ਦਸ ਤਰਾ ਨਾਂ ਕੀ ਹੈ ਹੈ ਸੁਖਮਨ ਤੇਰਾ ਪੁੱਤ ਮੇਰਾ ਰਣਜੀਤ ਸਿੰਘ ਤੇਰਾ ਹਰਜੋਤ ਸਿੰਘ ਤੇਰਾ ਅਕੜੀ ਕੰਦੀ ਤੇਰਾ ਹਰਜੋਤ ਸਿੰਘ ਤੇਰਾ ਓਏ ਮਨਜੀਤ ਸਿੰਘ ਤੇਰਾ ਰਮਨ ਗੁਰਤਾਬ ਸਿੰਘ ਵੈਰੀ ਗੁੱਡ ਠੀਕ ਆ ਸ਼ਗੋ ਲੰਗਰ ਪਾਣੀ ਪਲਕੇ ਪਰ ਮੈਚ ਵੇਖ ਲੈਣਾ ਤੇ ਫਿਰ ਪਲੇਅਰ ਉਹਦੇ ਚ ਡਿਸਾਈਡ ਕਰ ਲੈਣਾ ਵੀ ਬਾਨਣਾ ਕਿਹੜਾ ਕਿਹੜਾ ਪਲੇਅਰ ਜੇ ਠੀਕ ਆ ਫਿਰ ਕਿਹਦੇ ਵਰਗੇ ਬਾਨਣਾ ਜੇ ਤੇ ਮਿਹਨਤ ਲਾਉਣੀ ਪੈਣੀ ਆ ਠੀਕ ਹੈ ਤੂੰ ਹੀ ਆਉਣਾ ਗਾੜੀ ਆ ਜਾ ਆ ਜਾ ਤੇਰਾ ਨਾਂ ਕੀ ਹੈ ਹੈ ਹਾਂ ਸਾਡਾ ਠੀਕ ਹੈ ਠੀਕ ਹੈ ਚਲੋ ਠੀਕ ਹੈ ਫਿਰ ਕੱਲ ਨੂੰ ਹਾਂਜੀ ਕੱਲ ਨੂੰ ਆਪਾਂ ਟਾਈਮ ਨਾ ਹੀ ਕਰਦੇ ਨਾ ਤੇ ਨਹਾਤ ਹੋ ਗਏ ਤੂੰ ਆ ਜਾਓ ਟਾਈਮ ਨਾ ਹੀ ਭਲਕੇ ਸਵੇਰੇ ਸਵੇਰੇ 6 ਵਜੇ ਆ ਜਾਓ ਠੀਕ ਹੈ ਇਹਨੂੰ ਲੈ ਕੇ ਜਾ ਦੋ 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 ਜਿਹੜੇ ਦੋ ਦੋ ਭਰਾ ਇੱਕ ਬੰਨੇ ਹੁੰਦੇ ਜਾਓ ਨਹੀਂ ਇੱਧਰ ਟੋਲਾ ਬਣਾਉਣਾ ਇੱਧਰ ਲੈ ਬੰਨੇ ਟੋਲਾ ਬਣਾਉ ਇੱਧਰ ਟੋਲਾ ਬਣਾਉ ਪਿੱਛੇ ਹੋ ਪਿੱਛੇ ਹੋ ਪਿੱਛੇ ਹੋ ਸਾਰੇ ਤੂੰ ਕਿਧਰ ਦੇ ਭਰਾ ਤੂੰ ਤੂੰ ਹੀ ਇੱਧਰ ਆ ਨਾ ਸਾਈਡ ਲੈ ਕੇ ਇੱਧਰ ਨੂੰ ਦੋ ਭਰਾ ਮੈਂ ਤੇ ਮਰਾ ਪਾ ਸਕੀ ਜੀ ਪੈਸਾ ਕਰਿਓ ਮੈਂ ਜਾਵਾਂਗਾ ਕਾ ਹੋ ਗਾਓ ਜਿਹੜੇ ਦੋ ਭਰਾ ਇੱਧਰ ਤੂੰ ਵੀ ਇੱਧਰੋਂ ਪਤਾ ਇੱਧਰ ਹੋਕਰ ਇੱਧਰ ਚਲੋ ਦੋ ਭਰਾ ਇੱਧਰ ਹੋ ਜਾਓ ਸਾਈਡ ਤੇ ਜਿਹੜੇ ਦੋ ਦੋ ਜਣੇ ਆ ਦੋ ਭਰਾ ਤੁਸੀਂ ਜੇ ਵੈਰੀ ਗੁੱਡ ਦੋ ਤੁਸੀਂ ਹੋ ਜਾਓ ਜੁੜੇ ਵਾਲਿਓ ਵੀਰ ਮਰਖੋਗਾ ਭਰਾ ਹੈ ਕਿਹੜਾ ਤੇਰਾ ਸਹ ਭਰਾ ਨਿਕਾਵਾ ਤੇਰਾ ਭਰਾ ਕਿੱਥੇ ਆ ਉਹ ਤੂੰ ਤੁਸੀਂ ਦੋਵੇਂ ਹੋਣ ਹਾਂ ਵੈਰੀ ਗੁੱਡ ਵੈਰੀ ਗੁੱਡ ਇਹ ਨਹੀਂ ਲਈਦਾ ਪੰਜਾਬ ਹੋਰ ਕਿਹੜੇ ਦੋ ਦੋ ਤੇਰਾ ਭਰਾ ਕਿਹੜਾ ਸਗਾ ਵੈਰੀ ਗੁੱਡ ਤੂੰ ਹੀ ਕਲਦੀ ਹੁੰਦਾ ਮੈਂ ਤੇਰੇ ਪਰ ਤੁਸੀਂ ਭਰਾ ਦੋ ਜੇ ਠੀਕ ਆ ਵੈਰੀ ਗੁੱਡ ਵੈਰੀ ਗੁੱਡ ਤੁਸੀਂ ਕਿੰਨੇ ਹੋ ਇਹ ਇਹ ਤੇ ਮੇਰੇ ਸਾਕੇ ਤੂੰ ਇਹ ਕਿ ਕਦੇ ਕੇਕ ਨਹੀਂ ਨਾ ਗੁੜਿਆ ਦੋ ਦੋ ਦੇ ਬੜਾ ਚਾਜ ਹੈ ਜਿਹੜੇ ਨਹੀਂ ਵੈਰੀ ਗੁੱਡ ਵੈਰੀ ਗੁੱਡ ਪਨੀਰੀ ਹੈਗੀ ਮਗਰ ਉਹਨੇ ਪੰਜਾਬ ਇਹਨਾਂ ਨੇ ਸਾਹਮਣਾ ਮੁਰਕੇ ਚਲੋ ਹੁਣ ਲੰਗਰ ਛਕਿਆ ਜੇ ਕਿ ਨਹੀਂ ਆ ਛਕਣਾ ਕੀ ਖਾਦਾ ਜੇ ਚਾਹ ਪਕੌੜੇ ਢਿੱਡ ਦਿਖਾਓ ਢਿੱਡ ਰਜੇ ਟਡੇ ਚੁਕ ਹੁਣ ਤਾਂ ਛਲਟ ਲੈ ਚੁਕ ਲੋ ਫਿਰ ਕੀ ਆ ਦਿਖਾਓ ਢਿੱਡ ਨੰਗਾ ਹਾਂ ਆ ਰਜੇ ਆਈਪੁਰਾ ਵੈਰੀ ਗੁੱਡ ਵੈਰੀ ਗੁੱਡ ਚਲੋ ਖਾਓ ਹੁਣ ਦਹੀਂ ਪੱਲੇ ਖਾ ਗਿਆ ਉਹ ਤੇ ਫਿਰ ਕਰਦੇ ਆ ਗੱਲ ਬਾਤ ਆ ਜਮਾਂ ਤੇ ਪੈਸੇ ਦਵਾ ਆ ਪੈਸੇ ਇਹ ਕਿਉਂ ਉਠਾਇਓ ਹਾਏ ਫੂਲ ਲਾ ਲਾ ਕੇ ਕੱਢੇ ਹੀ ਕਰੋ ਇਹਨਾਂ ਨੂੰ ਮੈਨੂੰ ਜਾ ਕੇ ਕੰਮ ਚੱਲ ਜਾਂਦਾ ਪੈਵੇਂ ਦੀ ਜੋਰ ਜੀ ਕੋਣ ਆ ਭੁੱਲ ਜੇ ਲੱਗੀ ਆ ਤੇ ਮੈਂ ਤੇ ਉਹਦੀ ਯਾਦ ਰੱਖੇਦਾ ਹੀ ਬੜਾ ਉਹਦੀ ਵੀ ਸਹੀ ਸਮਝ ਨਹੀਂ ਲੱਗਦੀ ਸਰ ਪੰਜ ਦੀ ਸੁਣੀ ਤਾਂ ਪੰਜਾਬੀ ਨਹੀਂ ਪਤਾ ਲੱਗਦਾ ਤੇ ਇੰਗਲਿਸ਼ ਕਰਕੇ ਪਤਾ ਲੱਗਦਾ ਇਹ ਆਪ ਨੂੰ ਮੈਨਾਂ ਪਿਆਰਾ ਹਾਂਜੀ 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 ਮੱਲੀ ਸਾਹਿਬ ਕਿੱਦਾਂ ਤੈਨੂੰ ਮੈਂ ਕੱਲ ਵੀ ਗਏ ਪ੍ਰਮੋਟਰ ਪੈਜ ਉੱਤੇ ਮੀਆਂ ਬਾਹਰ ਕੱਢ ਕੇ ਰੱਖਦੇ ਹੁੰਦੇ ਆ ਹੈ ਇਹ ਅਸੀਂ ਗਾਉਂ ਦਾਲ ਲੈ ਕੇ ਜਾਓ ਕਲੀ ਇਹਦੇ ਨਾਲ ਓਏ ਵੀਰ ਦੇ ਆਪੇ ਗੈਣਾ ਜਿੰਨਾ ਮੈਂ ਕਦੇ ਜਿੰਨਾ ਜ਼ੋਰ ਨਹੀਂ ਲਵਾਇਆ ਜਿੰਨਾ ਤੂੰ ਲਵਾਤਾ ਟਰੈਕਟਰ ਦਾ ਤੇ ਆਪ ਬਹਿ ਕੇ ਆਣ ਕੇ ਵੀ ਜ਼ੋਰ ਨਹੀਂ ਜ਼ਿਆਦਾ ਲੱਗ ਜਿਕੇ ਮਾਣ ਗਈ ਚੱਲ ਗੇਰਾ ਜਾਂ ਕੰਮ ਜੇ ਹੋਇਆ ਤੇ ਪਿੰਦ ਗੇਰ ਹੀ ਨਹੀਂ ਪੈਂਦੇ ਤੇ ਉਹ ਤੇ ਚਰੇ ਪਾ ਦੇ ਨਾ ਮੈਂ ਚਾਰੇ ਜਾਂਦੇ ਆ ਕੇ ਨਹੀਂ ਨਹੀਂ ਦੇਵਾ ਤੇ ਨਹੀਂ اوڏي ڏيڻ لاءِ ਆਮਦੇ ਨਾਲ ਪਾਸੇ ਹੈ ਸ਼ਿਰ ਪ੍ਰਾਣਾ ਅੰਦਰ ਆਂਦੇ ਕੱਟ ਮੈਚੀ ਦੀ ਨਜ਼ਾਰਾ ਕੋਲ ਦਾ ਤੇ ਪਤਾ ਲੱਗ ਜਾਓ ਇੰਟਰਾ ਤੇਰੀ ਯੋਤ ਅੰਦਰ ਇੱਕ ਗੇਅਰ ਹੁੰਦਾ ਹੈ ਇੰਟਰ ਦਾ ਇੱਕ ਗੇਅਰ ਹੁੰਦਾ ਹੈ ਜੈਲੇ ਨੂੰ ਪਤਾ ਕਿਹੜਾ ਗੇਅਰ ਹੁੰਦਾ ਹੈ ਉਹ ਸਟਾਰਟ ਹੁੰਦਾ ਹੈ ਉਹ ਇਹ ਨਿਕੇ ਨਿਕੇ ਹੁੰਦੇ ਹੈ ਨਾ ਨਾ ਕਹਣਾ ਵੀ ਆਹੜਾ ਗੇਰਿਆ ਨਾ ਹਾਂਜੀ ਇਹ ਪਾਤਾ ਨਾ ਇਹ ਪਾਵਾ ਨਾ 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 ਟ੍ਰੇਨੀ ਜਾਣਾ ਇਹਨਾਂ ਗਾੜੀਆਂ ਕਹਿੰਦਾ ਵੀ ਆਓ ਫੋਟੋ ਘੱਟਾ ਦਿੰਦੇ ਗੋਪੀ ਦਾ ਟਰੈਕਟਰ ਦਾ ਤੂੰ ਆ ਸੇਖਣਾ ਉਹਨੇ ਗਰਮ ਕਰਦਰਾ ਸਾਰਿਆਂ ਨੂੰ ਦਾ ਲਾਤਾ ਕਾਲ ਉਹ ਕਿਹੜਾ ਇਹ ਸਾਰੇ ਨੂੰ ਆ ਤੂੰ ਗਰਮ ਹੋਇੰਦੇ ਨੇ ਬਸ ਉਹ ਥੱਲੇ ਦਾ ਆ ਗਈ ਨਾ ਤੂੰ ਇਹ ਕਹਿੰਦੇ ਨੇ ਯਾਰੇ ਮੜਾ ਇਰਾਦਾ ਹੋ ਗਿਆ ਨਹੀਂ ਪਰ ਫੇਰ ਹੀ ਮੈਂ ਨਾ ਐਸਾ ਸੈਗਾ ਸੁਗਲ ਚਾਚਾ ਕੰਮ ਲਗਾਦਾ ਨਹੀਂ ਪੜਿਆ ਮਾਂ ਨਹੀਂ ਪੜਿਆ ਨਹੀਂ ਉਸ ਦਿਨ ਮੈਨੂੰ ਲੱਗਦਾ ਥੋੜਾ ਜਿਹਾ ਡਾਉਂ ਯਾਰ ਜਿਦਨ ਤੁਹਾਡੇ ਪਾਲਦੀ ਹਾਂ ਨਹੀਂ ਤਾਂ ਸਰੀਰ ਓੜਾ ਕੈਮ ਇਹਦਾ ਉੱਡਦਾ ਫਿਰਦਾ ਇੱਕੋ ਜੁੜਦੀ ਇਹਦੀ ਅੱਜ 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 ਹੀ ਮੈਂ ਫੇਰ ਤਮੀਆਂ ਵਾਗਰ ਘਾਂਜ ਮੁੜ ਕੇ ਮੋਟਰ ਤੋਂ ਭੱਜਾਂ ਭੱਜ ਤਮੀਆਂ ਵਾਗਰ ਲੈ ਲਈਏ ਢਾਂਗੇ ਹਾਂ ਉਹ ਵੇਖੀ ਵੀਡੀਓ ਜੇ ਕੁ ਤੁਰ ਜਾਂਦਾ ਗਲੀ ਚ ਭੈਣਾਂ ਉਹ ਪਿੱਛੇ ਹਟ ਜਾਂਦਾ ਓਏ ਕੀ ਉਮਰ ਕੁੜੀ ਦਾ ਓ ਜਿਹਦੀ ਵੱਡੀ ਕੁੜੀ ਇੱਦੀ ਕੀ ਸੀ ਇੱਦੀ ਕੁ ਚਵਾਕੜੀ ਓਏ ਭੈ ਜੋ ਕਿਛਾਣਾ ਬੰਦਾ ਕੁੜੀ ਏ ਛਤਰਾਂ ਵਾਲਾ ਓਏ ਹਲਕ ਹੋ ਗਿਆ ਲੋਕਾਂ ਨੂੰ ਨਹੀਂ ਛਤਰ ਚਾਹੀਦਾ ਉਹਨਾਂ ਦੇ ਪਿੰਡ ਦੀ ਗਲੀ ਜਿਹੜੇ ਫੜ ਕੇ ਨਾ ਉਹ ਬਲਾਉਂਦੇ ਨਾ ਜਿਹੜਾ ਜਹਾਜ਼ ਕਰਦਾ ਉਹ ਜਿਹੜੀ ਆਪਣੀ ਗੋਣ ਤੋਂ ਕੈਮਰਾ ਲੱਗਾ ਨਹੀਂ ਤੇ ਉਹ ਦੋ ਚਾਰਾਂ ਦੇ ਕੁੜੀ ਝੁਕ ਲੈਣੀ ਆਪਣੀ ਗੋਣ ਤੇ ਝੰਮਿਆ ਬਾਲੀ ਦਲੇਰੀ ਓਏ ਇੱਕ ਗਲਤ ਕਮਾ ਪਾਈ ਕੁੜੀ ਜੀ કરી ਜਾਂਦੀਆਂ ਏਜੰਸੀਆਂ ਗਾਹਾਂ-ਗਾਹ ਵੇਖੀ ਕੀ ਬੰਦੇ ਇੱਧਰ ਆ ਜਿਹੜੇ ਹੁਣ ਬੇਬੀ ਪਲਾਨ ਪਲਾਨ ਕਰਦੇ ਆ ਦੂਜੇ ਜਿਹੜੇ ਆਪਣੀ ਕੁੜੀ ਆ ਸਾਰਾ ਕੰਮ ਹੀ ਖਰਾਬ ਕਰਨਦੇ ਆ ਨਸਲੀ ਚੇਂਜ ਹੋ ਜਾਂਦੀ ਆ ਤੇ ਦਾ ਮਰਜ਼ਾ ਕੀ ਦਾ ਨਹੀਂ ਉਹ ਨਸਲੀ ਚੇਂਜ ਹੁੰਦੀ ਆ ਨਸਲ ਚੇਂਜ ਹੁੰਦੀ ਆ ਹੁਣ ਤੋਂ ਪੁਰਾਣੇ ਦਾ ਚਰਾਓ ਕਿੰਨਾ ਯੂ ਰੋਲਾ ਪਉਂਦਾ ਵਾ ਕੀ ਮੁੰਡਿਆਂ ਦਾ ਪੁਰਾਣੇ ਬੰਦਿਆਂ ਦਾ ਵੇਖੀ ਵੀ ਜਿਹੜੇ ਆਪਣੇ ਦਾਦੇ ਹੀ ਜਾਂ ਹਨ ਆਪਣੇ ਬਾਪੂ ਹੀ ਉਹਨਾਂ ਦਾ ਸੁਭਾਅ ਵੇਖੀ ਤਾਂ ਆਪਣਾ ਹੈਗਾ ਹਾਂ ਚੇਂਜ ਹੋ ਗਿਆ ਨਾ ਆਪਾਂ ਕਿਹਦੀ ਗੱਲ ਹੀ ਸਾਰ ਸਕਦੇ ਆਪਾਂ ਚੇਂਜ ਹੋ ਗਏ ਆ ਉਹ ਬੜਾ ਅਨੁਖੀ ਜਾਦੇ ਸੀ ਹੁਣ ਉਹ ਵੇਲਾ ਆਪਣੇ ਬਾਪੂ ਕੋਲ ਭਰਾ ਭਰਾ ਲੜੇ ਕਿੰਨੀ ਜੀ ਹੋ ਗਈ ਤਾਂ ਸਾਡੀ ਹੁਣ ਤਾਂ ਨਹੀਂ ਬਣਦੀ ਪਰਾ ਪਰਾ ਕਦੀ ਲੜੇ ਨਹੀਂ ਅਜੇ ਤੱਕ ਭਾਵੇਂ ਕਰੇ ਚੀਜ਼ ਹੈਗੀ ਨਹੀਂ ਹੈਗੀ ਉਹਨੂੰ ਦੇ ਦੇ ਨਹੀਂ ਭਰਾਵੋ ਦੋ ਪ੍ਰਧਾਨ ਜੇ ਤੇ ਬੰਦ ਨੂੰ ਜੋੜ ਕੇ ਲੈਣੀ ਇਹ ਆਜੂ ਹੀ ਆ ਲਿਆ ਦਾ ਤੇ ਗੱਲ ਸਾਡੇ ਇੰਚਾਰਜ ਤੇ ਜੀ ਦੀ ਤੇ ਉਹ ਆਪਰਾ ਦੀ ਜਾਲ ਦੀ ਫੜ ਲੈ ਵੇ ਜੀ ਕਰ ਚੱਕੀ ਕੋਲੇ ਵੱਡਾ ਉਹਦਾ ਕਰ ਜੀ ਨਹੀਂ ਚਾਹੀਦਾ ਇਹ ਕਿ ਆਪਣੇ ਖੇਡ ਆ ਭਾਵੇਂ ਉਹ ਨਾ ਇਹ ਜੋੜਦੀਆਂ ਬੰਦ ਉਹ ਮੈਚ ਜਿੰਮੂ ਨੂੰ ਨਾ ਇਹ ਜਿੰਮੂ ਨੂੰ ਕਬੱਡੀ ਦੇ ਹੋ ਗਿਆ ਹੈ ਕਿਦਰ ਤਾਡੇ ਪੈਸੇ ਆ ਗਏ ਤਾਂ ਤੁਹਾਡੇ ਸਾਹ ਦਾ ਕੱਪ ਹੋ ਗਿਆ ਹੈ ਆਦਾ ਰੇਲਵੇ ਦਾ ਰਹਿ ਗਿਆ ਮੈਨੂੰ ਪਤਾ ਲੱਗ ਜਾਂਦਾ ਨਾ ਮੈਨੂੰ ਪਤਾ ਲੱਗ ਜਾਂਦਾ ਕਿ ਕੈਨਸਲ ਹੋ ਗਿਆ ਮੈਂ ਗੱਡੀ ਭਰ ਕੇ ਚੰਡੀਗੜ੍ਹ ਮਿਲ ਜਾਣਾ ਮੈਂ ਮੁੜਨਾ ਨਹੀਂ ਜਿੰਨੇ ਤੇ ਤੂੰ ਪਰ ਹੋਣੀ ਹੋਣਾ ਇਹ ਟਿਕਟ ਲੈਣੀ ਤੂੰ ਅਸੀਂ ਦੇਰ ਲੱਗੀ ਟਿਕਟ ਕਿਤੇ ਪਰ ਕਰਾ ਲਈ ਚੱਲੀਏ ਭਲਾਵਾ ਜਿਹੜਾ ਬਫਰ ਨਹੀਂ ਕਦੇ ਤੂੰ ਕੋਈ ਨਹੀਂ ਕਰਨਾ ਆ ਦੋ ਦੋ ਜੀ ਮੇਰੇ ਸਾਥੋਂ ਸਰ ਜਾਣਾ ਹੈ ਆ ਪਿਆ ਸਾਢੀ ਜੋ ਕੌਮ ਤੇਰੇ ਤੇਰੇ ਬਿੱਤਾ ਕਿਹਨੇ ਗੱਜਾ ਕਿੱਦਾਂ ਲੱਗਦਾ ਨਹੀਂ ਪੜਾਵਾ ਮਾ ਸਾਡੇ ਨੂੰ ਪੈਸੇ ਪੈਸੇ ਤੇ ਚੱਲਦੀ ਸੀ ਕਰਵਾ ਕਰਨੀ ਮਾ ਸਾਡੇ ਤੋਂ ਗੜੇ ਪੈਸੇ ਨਹੀਂ ਪਵੇ ਸਾਡੇ ਦੇ ਲਾਇਬ੍ਰੀਆ ਦਾ ਕੰਮ ਰਹਿ ਗਿਆ ਸਾਡਾ ਪਿੱਛੇ ਕੀ ਰਹਿ ਗਿਆ 10 10 ਮੈਂ ਕਰ ਦਿੰਦਾ ਪਕੌੜੇ ਦੀ ਮਾ ਬਸ ਪ੍ਰਾਇਮਰੀਆ ਦੇ ਪੂ ਢੋਲੀਆਂ ਦੇ ਰਹਿ ਗਏ ਪਾਗੜੀ ਜਣਾ ਦਾ ਕੰਮ ਹੋਇਆ ਜਾਓ ਕਰੋ ਸਲਾਹ ਕਰ ਲਈ ਮੜੀ ਚਰਾ ਜੀ ਆਵਾਜ਼ ਕਰ ਲੈ ਕਿ ਗਰੀਬ ਹੁੰਦੇ ਆ ਮੈਂ ਨਹੀਂ ਤੁਹਾਨੂੰ ਬਾਹਰ ਹੋਣੀ ਨਹੀਂ ਪੈਂਦੀ ਹਾਂ ਮੈਂ ਉੱਪਰ ਉਠ ਗਿਆ ਤੇ ਭਾ ਮੇਲਾ ਜਿੱਦਾਂ ਵਰਜੇ ਤਾਂ ਆਵਾਜ਼ ਨਹੀਂ ਤਾਂ ਟੀਰ ਰਾਣਿਆਂ ਵੜਾ ਹੀ ਦੇਣੀ ਰੁਪਈਏ ਤੇ ਨੇ 4 ਇਹ ਸ਼ੁਰੂ ਤੋਂ ਤੇ ਇੱਡੇ ਰਹੇ ਆ ਉਹ ਨਹੀਂ ਆਇਆ ਕਦੀ ਆਹੋ ਉਹ ਹੋਣੀ ਬਾਅਦ ਹੀ ਆਵਾਂਗੇ ਪਹਿਲੋਂ ਨਹੀਂ ਹੁੰਦਾ ਰਹਾ ਨਾ ਆ ਵੀ ਆ ਗਿਆ ਲੈ ਵੀ ਹੁਣ ਥੋੜਾ ਜਿਹਾ ਕੰਮ ਕਰਦਾ ਤੇ ਕਿਹੜਾ ਲੈਣਾ ਹੁਣ ਉਹ ਥੋੜੀ ਥੋੜਾ ਥੋੜਾ ਕਰਦੇ ਕਰਦੇ 6-7 ਟੱਕੇ ਲੈ ਜਾਂਦਾ ਹੀ ਉਹ ਉਹ ਦੋ ਜਣੇ ਕੰਮ ਸ਼ੁਰੂ ਕਰ ਗਏ ਅੱਜ ਦਾ ਭੋਗ ਇੱਕ ਬਰੋਬਰਿਆ ਉਹ ਨਾਲ ਬੰਦਾ ਪਿੰਡ ਨਾਲ ਉਹ ਡਾਟਾ ਕਰ ਕਰਨ ਦੇਖ ਵਾਹ ਦਾ ਗਾਉਂ ਦਾ ਦੇਖਣ ਵਾਲੇ ਨੂੰ ਮੈਂ ਨਾ ਸਭ ਤੋਂ ਕਿੰਨੇ ਜਣੇ ਬੈਠੇ ਨੇ ਤੂੰ ਮੇਰੇ ਅਰੇ ਜੱਤੀ ਨੇ ਹੌਣ ਤੇ ਪਤਾ ਹੀ ਨਹੀਂ ਕਿੱਥੇ ਕਿੱਥੇ ਖਲਰੇ ਲੱਗੇ ਬੜੀ ਬਰਾਂਟੇ ਘੱਟ ਨੇ ਅਹੀਂ ਨਿਗ ਨਿਗ ਹੋਣਾ ਆਹ ਸੀਟ ਨੇ ਭਲਾ ਕੀ ਕਰਨਾ ਕੀਟਾ ਭਰ ਲੈਣਾ ਇਹਨੇ ਜਦੋਂ ਲੋਈ ਫੜ ਕੇ ਤੇ ਐ ਰੁਕ ਕਰਨੀ ਨਾ ਅਹੀਂ ਤਿਆਰ ਹੋ ਜਾਣਾ ਵੀ ਪੈ ਗਈ ਲੋਟ ਪੈ ਗਈ ਲੁੱਟ ਇਹਨੇ ਇਹਨੇ ਜਦੋਂ ਵੇਖਣਾ ਤੇ ਹੋਲੀ ਹੋਲੀ ਲਾਗੇ ਚੱਲ ਜਾ ਲਾਗੇ ਜਾਗੇ ਫੜ ਲੋ ਉਧਰੋਂ ਦਲਜੀਤ ਵੀ ਲਾਗੇ ਬੈਠਾ ਹੁੰਦਾ ਇਹਦਾ ਹੁਣ ਵੀ ਹੋ ਗਿਆ ਨਹੀਂ ਨਹੀਂ ਐਂਕਾ ਕਰਦਾ ਦਾਈ ਇਹਨੇ ਇਸ਼ਾਰਾ ਦੇਣਾ ਇਦਾਂ ਹਾਂ ਬਾਪਾ ਲਾਇਨ ਕਿਹੜੀ ਕੰਮ ਕਰ ਜਿਹਦੇ ਲੋਈ ਛੋੜਦੇ ਨਹੀਂ ਤੇ ਬ੍ਰੈਂਟਿਆਂ ਦੇ ਜਿੰਨੇ ਆ ਗਏ ਚੱਲ ਬਈ ਨਹੀਂ ਬੇਦਮ ਅੱਜ ਵੀ ਇਹਨੇ ਕੋਈ ਸੰਤ ਮਿਲਣਾ ਜਾਂ ਨਾ ਮਿਲਿਆ ਬਟਲਾ ਆੜੋ ਪੇਕਾ ਨਹੀਂ ਮਿਲਿਆ ਬਟਲਾ ਲਿਆ ਵਾਹ ਧੜੜਾ ਪੇਕਾ ਸ ਲਿਆ ਗੱਤੀਆਂ ਗੱਤੀਆਂ ਹੁੰਦੀ ਖੇਡਦੇ ਰਹੇ ਦੋ ਦੋ ਹਾਣੀ ਬਾਰੇ ਦਰਲਾਲ ਨੂੰ ਅੜੀ ਜਾ ਕੇ ਹੁੰਦੀ ਕੋਲੀ ਪਿੱਲਾ ਦੀ ਹਣਾ ਉਹ ਮਾਰ ਦਿੰਦਾ ਹੁੰਦਾ ਸਹੀ ਗੱਲ ਸਾਡੇ ਆਪਣੇ ਕੋਠੀ ਨਹੀਂ ਕੋਠੀ ਆੜ ਕੋਠੀ ਬਾਰੇ ਨਹੀਂ ਐ ਪਏ ਆਪਣੇ ਪਹਿਲੇ ਉਮਰ ਪਾਲਾ ਕੇ ਚਾਚੇ ਦੇ ਪੈ ਜਾਂਦੇ ਅੱਲਾ ਕੇ ਪਰਨੇ ਮੋਟੇ ਪਰ ਨਹੀਂ ਹਾਂ ਹਾਂ ਰੋਮੋਟੇ ਪੰਨੀ ਹਾਰ ਰੋਣਾ ਇਕਲਾ ਆਪਰੇ ਪਹੁੰਚੇ ਵੇਲੇ ਮੜੀ ਹੁਣ ਬੋਤੋੜ ਨਾਲ ਨੇ ਦੋਦੀ ਦੋਦੀ ਬੜਾ ਦਾ ਦੇ ਉਹਦੇ ਉਹਨੇ ਕਿਹਾ ਵੀ ਦੋਦੀ ਦੇ ਦੇ ਨਹੀਂ ਇਹਦੇ ਤੋਂ ਬਹੁਤ ਦਾਸ ਲੱਗਣਾ ਇਹ ਲੈ ਲੈ ਇਹਦੇ ਦਾਸ ਦੇ ਦੇ ਤੇ ਦੋਦੀ ਮਿਲ ਲੈ ਤੇਰਾ ਗੜਾ ਮੇਰਾ ਲਹੂ ਰੰਗਾ ਹੀ ਮੇਰਾ ਖੱਟਾ ਹੀ ਇਹਦਾ ਆ ਹੀ ਨਾ ਜੀ ਇਹਨਾਂ ਤੋਂ ਤਾਂ ਦੇ ਪਤਾ ਨਹੀਂ ਕਿ ਚੱਲਦਾ ਹੈ ਇਹ ਉਹਦਾ ਬਦਲ ਵੀ ਪਾਂਦੀ ਹਾਂ ਜੀ ਉਹ ਮਮਾਇਆ ਫੇਰ ਦੇ ਜੋ ਨਹੀਂ ਹਾਂ ਗੱਲਾਂ ਅਮੀ ਤੇ ਫੜ ਬੋਤ ਫੜੀ ਜਾ ਗਰਾਉਂਡ ਇਹ ਚੰਗੇ ਲੱਖ ਹੋਰ ਕੀ ਹੋਇਆ ਪ੍ਰਾਪਤ ਸੰਧੂ ਦੇ ਨਾਲ ਉਹਦੇ ਯਾਰ ਬੇਲੀ ਤੇ ਸਾਡਾ ਪ੍ਰੋਮੋਟਰ ਸਾਹਿਬ ਓਕੇ ਸਾਜੀ ਮੇਰੇ ਵਿੱਚ ਆਸੀ ਆਪੇ ਓਏ ਇੱਥੇ ਆਈਆਂ ਤੇ ਕੀ ਰਹਿ ਗਿਆ ਕਲੀ ਹੁਣ ਨੰਗਾਏ ਪੱਠਾਓ ਮੇਰੀ ਬਾਤ ਵਾਰ ਕੇ ਫੇਰ ਜੀਉਗਾ ਗਲੀ ਪਾ ਕੇ ਮੁੜ ਕੇ ਵੇਣੇ ਆ ਨਾ ਹੁਣ ਆ ਗਿਆ ਉਹਦਾ ਕਲੀ ਲੈ ਕੇ ਉਹ 11 ਮੰਨ ਲੈਣਗੇ ਅਗਲਾ ਘਟਾਈਏ ਅਗਲਾ ਅਗਲਾ ਕੱਟ ਬੜਾ ਅੰਦਰ ਸਾਰੀ ਫਾਪੀ ਅੰਦਰ ਹੀ ਜੀ ਆ ਅੰਦਰਲਾ ਭਾਵੇਂ ਹੋਰ ਵਧਾ ਦੋ ਆ ਕੱਟਣਾ ਅੰਦਰਲਾ ਵਧਾਣਾ ਅੰਦਰਲਾ ਕਹਿੰਦੇ 20 ਕਰ ਦਿੰਦੇ ਆ ਹਮਦੁਲਿਲਾ ਸਹੀ ਗੱਲ ਹੈ ਇੱਥੇ ਰੱਖਿਆ 30 ਫੁੱਟ ਦੇ 20 ਮਾਲਾ ਰਹਿੰਦੇ ਸੀ 20 20 ਤੇ ਆਪਣਾ ਬਈ ਨੰਦ ਨੂਤਨ ਕਾ ਬਈ ਨੰਦ ਪੂਰੇ ਫੇਰਾ ਆ ਵਾਰੀ ਵਾਰੀ ਗੋਤਰ ਕੋਈ ਸਾਰੇ ਕਿ ਚਲ ਗਿਆ ਯਾਰ ਓਏ ਜਿੰਨਾ ਲੀੜੇ ਨਹੀਂ ਪਾਏ ਅੰਦਰ ਨਹੀਂ ਆਉਣਾ ਹੋਵੇ ਆਹ ਕਮੈਂਟਰ ਕਿਹੜਾ ਚੱਲ ਜਰਨੈਲ ਆ ਟੀਮ ਕਿਹੜੀ ਕਿਹੜੀ ਵੱਖਰੇ ਵੱਖਰੀ ਹੋਣਾ ਤਤਲਾ ਵਰਸਸ ਤਤਲਾ 20 ਹਰਾਨਾ ਮੇਰੇ ਮੱਲੇ ਤੂੰ ਆ ਕੇ ਲੱਗਾ ਸੈਂ ਕੋਜ ਕੋਜ ਕੌਣ ਆ ਕਿਹੜਾ ਕੋਜ ਆ ਆ ਮੈਂ ਆਹ ਪਰ ਮੈਂ ਇੱਥੇ ਪਾਉਂ ਪਾਉਂ ਇੱਥੇ ਮੇਰੇ ਪਾਉਂ ਇੱਥੇ ਪਾਉਂ ਲੱਕ ਬੰਦਾ ਜੀ ਇਹ ਕੋਰਾ ਪਾਉਂ ਉਹ ਬੰਦਾ ਉਹ ਇੱਕ ਕੇ ਦੇ ਖੇਡਨੀ ਆ ਇਹਨੇ ਖੜਨੀ ਇਹਨੇ ਇਹਨੇ ਆਜ ਆਪ ਆਇਆ ਆਜ ਆਜਾ ਹਾਂ ਆਜਾ ਹੁਣ ਆਪੋ ਲਾਉਣੀਆਂ ਬਣਦੀ ਸਲਾ ਆਜਾ ਵੇ ਕੀ ਪਕੌੜੇ ਨਿਕਲਦੇ ਓਏ ਓਏ ਤੇਰੇ ਆ ਤੇਰੇ ਹਾਣੀ ਮੇਰੇ ਵਾਲੇ ਅੱਧਰ ਆਓ ਪੂਰੇ ਬਰਾਬਰ ਚੱਲ ਚੱਲ ਉਹ ਤੇਰੇ ਹਾਣੀ ਕਿਹੜਿਆ

ਆਹ ਹੁੰਦਾ ਰੋਪਾ ਬੜੀਆ ਜਿਹੀ ਪੂਰੀ ਕੀਤੀ ਮੋਟੇ ਦਾ ਬੱਸ ਬੱਸ ਚੱਲੋ ਤੁਸੀਂ ਪਾ ਕੇ ਨਾ ਸਾਰਾ ਗੱਜਾ ਬਾਹਰ ਜਾਂਦੇ ਗ੍ਰਾਊਂਡ 'ਚ ਹੀ ਵੜਨਾ ਓਏ ਯਾਰ ਰੈੱਡ ਆ ਗਏ ਪੌਣੀਆਂ ਪੈ ਗਈਆਂ ਓਏ ਮੈਂ ਚੱਲਿਆ ਜੇ ਓ ਰੈੱਡਾਂ 'ਚ ਨੇ ਪੌਣੀਆਂ ਆ ਆ ਇੱਧਰ

ਚਲੋ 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 ਉਹ ਪਰੇ ਜਾਂਦੀ ਆ ਪਾਟ ਚਲਾ ਦੇ ਲਾ ਦੇ ਲਾ ਦੇ ਚਲ ਚਲ ਚੱਲ ਚੱਲ ਤਵਲਾ ਆ ਜਾ ਆ ਜਾ